ਸ਼ਲੋਕ ਮਹੱਲਾ ਤੀਜਾ। ਸਤਿਗੁਰ ਸਿਉ ਚਿਤ ਨਾ ਲਾਇਓ,
ਜਿਨ੍ਹਾਂ ਪੁਰਖਾਂ ਨੇ ਭਾਈ ਸਤਿਗੁਰੂ ਅੰਤਰਜਾਮੀ ਦੇ ਨਾਲ ਚਿੱਤ ਦੀ ਬਿਰਤੀ ਨੂੰ ਨਹੀਂ ਲਾਇਆ ਹੈ,
ਨਾਮ ਨਾ ਵਸਿਓ ਮਨ ਆਏ।
ਉਹਨਾਂ ਦੇ ਮਨ 'ਚ ਨਾਮ ਨਹੀਂ ਆ ਕੇ ਵਸਿਆ। ਜਿਨ੍ਹਾਂ ਦਾ ਚਿੱਤ ਗੁਰੂ ਸਾਹਿਬ ਨਾਲ ਲੱਗਾ ਹੋਇਆ ਹੈ, ਉਹਨਾਂ ਦੇ ਮਨ 'ਚ ਆ ਕੇ ਨਾਮ ਵਸਿਆ ਹੈ।
ਧ੍ਰਿਗ ਅਵੀਹਾ ਜੀਵਿਆ,
ਅਜਿਹਾ ਇਹੋ ਜਿਹਾ ਜਿਹੜਾ ਜੀਵਿਆ ਗੁਰੂ ਸਾਹਿਬ ਨਾਲ ਚਿੱਤ ਨਾ ਜੋੜਿਆ ਤੇ ਮਨ 'ਚ ਨਾਮ ਨਾ ਵਸਿਆ, ਇਹੋ ਜਿਹੇ ਜੀਵਨ ਦਾ ਪ੍ਰਕਾਰ ਹੈ।
ਕਿਆ ਜੁਗ ਮਹਿ ਪਾਇਆ ਆਏ।
ਇਹ ਕਲਯੁਗ ਦੇ ਵਿੱਚ ਜਿੱਥੇ ਨਾਮ ਦੀ ਮਹੱਤਤਾ ਸੀ, ਇਹ ਯੁੱਗ 'ਚ ਆ ਕੇ ਉਹਨੂੰ ਕੀ ਪਾਇਆ? ਕੋਈ ਲਾਭ ਨਹੀਂ ਹੋਇਆ ਉਸਦੇ ਤਾਈਂ।
ਮਾਇਆ ਖੋਟੀ ਰਾਸ ਹੈ,
ਇਹ ਜਿਹੜੀ ਮਾਇਆ ਇਹਦੀ ਖੋਟੀ ਰਾਸ ਸਰਦਾ ਹੈ, ਪੂੰਜੀ ਜਿਹੜੀ ਹੈ ਨਾ, ਇਹ ਭੈੜੇ ਕੰਮ ਕਰਦੇ ਰਹਿੰਦੇ ਮਾਇਆ ਵਾਸਤੇ ਲੋਕ।
ਏਕ ਚਸੇ ਮਹਿ ਪਾਜ ਲਹਿ ਜਾਏ।
ਇੱਕ ਚਸੇ ਪੰਦਰਾਂ ਵਾਰੀਆਂ ਅੱਖ ਫਿਰਕੀ ਫਰਕੀ ਇੱਕ ਵਿਸਵਾ ਹੁੰਦਾ ਹੈ, ਤੇ ਪੰਦਰਾਂ ਵਿਸਵਿਆਂ ਦਾ ਇੱਕ ਚਸਾ ਹੁੰਦਾ ਹੈ, ਤੀਹਾਂ ਚਸਿਆਂ ਦਾ ਪਲ ਹੁੰਦਾ ਹੈ। ਇਸ ਪ੍ਰਕਾਰ ਇੰਨੇ ਥੋੜੇ ਟਾਈਮ ਦਾ ਨਾਮ ਹੈ, ਇੱਕ ਚਸੇ ਦੇ ਵਿੱਚ ਸਾਰਾ ਪਾਜ ਜਿਹੜਾ ਪਖੰਡ ਹੈ ਲਹਿ ਜਾਂਦਾ ਹੈ।
ਹੱਥੋਂ ਛੁਟਕੀ ਤਨ ਸਿਆਹੋ ਹੋਏ,
ਜਦੋਂ ਹੱਥ ਚੋਂ ਛੁੱਟ ਜਾਵੇ ਨਾ, ਉਦੋਂ ਚਿਹਰੇ ਦਾ ਰੰਗ ਕਾਲਾ ਤਵੇ ਵਰਗਾ ਹੋ ਜਾਂਦਾ ਹੈ, ਸਿਆਹ,
ਬਦਨ ਜਾਏ ਕੁਮਲਾਏ।
ਅਤੇ ਚਿਹਰਾ ਜਿਹੜਾ ਫੁੱਲ ਵਾਂਗ ਖਿੜਿਆ ਉਹ ਕੁਮਲਾ ਜਾਂਦਾ, ਜਿਰੜੀਆਂ ਪੈਣ ਲੱਗ ਜਾਂਦੀਆਂ।
ਜਿਨ ਸਤਿਗੁਰ ਸਿਉ ਚਿਤ ਲਾਇਆ,
ਜਿਨ੍ਹਾਂ ਨੇ ਸਤਿਗੁਰਾਂ ਦੇ ਨਾਲ ਭਾਈ ਚਿੱਤ ਦੀ ਬਿਰਤੀ ਨੂੰ ਲਾਇਆ ਹੈ,
ਤਿਨ ਸੁਖ ਵਸਿਆ ਮਨ ਆਏ।
ਉਹਨਾਂ ਦੇ ਮਨ 'ਚ ਪਰਮੇਸ਼ਰ ਦਾ ਸੁੱਖ ਆ ਕੇ ਵਸਿਆ ਹੈ।
ਹਰ ਨਾਮ ਧਿਆਵਹਿ ਰੰਗ ਸਿਉ,
ਪ੍ਰੇਮ ਦੇ ਨਾਲ ਉਹ ਪਰਮੇਸ਼ਰ ਦੇ ਨਾਮ ਨੂੰ ਧਿਆਉਂਦੇ ਹਨ।
ਹਰ ਨਾਮ ਰਹੇ ਲਿਵ ਲਾਏ।
ਪਰਮੇਸ਼ਰ ਦੇ ਨਾਮ ਵਿੱਚ ਹਰ ਵਕਤ ਬਿਰਤੀ ਨੂੰ ਜੋੜ ਕੇ ਲਾ ਕੇ ਰੱਖਦੇ ਹਨ।
ਨਾਨਕ ਸਤਿਗੁਰ ਸੋ ਧਨ ਸੌਂਪਿਆ,
ਸਤਿਗੁਰਾਂ ਨੂੰ ਗੁਰੂ ਸਾਹਿਬ ਜੀ ਕਹਿੰਦੇ ਨਾਮ ਧਨ ਸੌਂਪਿਆ, ਬਖਸ਼ਿਆ ਹੈ, ਅਰਪਿਆ ਹੈ,
ਜੇ ਜੀਅ ਨ ਰਹਿਆ ਸਮਾਇ।
ਜਿਹੜਾ ਹਿਰਦੇ ਵਿੱਚ ਹਰ ਵਕਤ ਮਿਲਿਆ ਰਹਿੰਦਾ ਹੈ, ਉਹਨੂੰ ਅਗਲਾ ਬਹੁਤ ਪਰਮੇਸ਼ਰ ਦਾ ਆਨੰਦ ਪ੍ਰਾਪਤ ਹੁੰਦਾ ਹੈ।
ਰੰਗ ਤਿਸੈ ਕਉ ਅਗਲਾ, ਬੰਨੀ ਚੜੈ ਚੜਾਏ।
ਬੰਨੀ ਕਿਰਿਆ ਪਦ ਦਾ ਰੰਗ ਉਹਨਾਂ ਨੂੰ ਚੜਾਇਆ ਹੋਇਆ ਚੜ੍ਹਦਾ ਹੈ, ਪਹਿਲੀ, ਦੂਜੀ, ਤੀਜੀ, ਚੌਥੀ, ਪੰਜਵੀਂ, ਛੇਵੀਂ, ਸੱਤਵੀਂ ਭੂਮਿਕਾ ਦਾ।
ਮਹੱਲਾ ਤੀਜਾ। ਮਾਇਆ ਹੋਈ ਨਾਗਨੀ,
ਇਹ ਭਾਈ ਜਿਹੜੀ ਮਾਇਆ ਇਹ ਸਪਣੀ ਹੋ ਰਹੀ ਹੈ, ਸਾਰੇ ਜਗਤ ਦੇ ਵਿੱਚ ਲਪਟਾ ਰਹੀ ਹੈ, ਮਿਲ ਰਹੀ ਹੈ।
ਜਗਤ ਰਹੀ ਲਪਟਾਏ। ਇਸ ਕੀ ਸੇਵਾ ਜੋ ਕਰੇ,
ਜਿਹੜਾ ਇਹਨੂੰ ਚੰਗੀ ਤਰ੍ਹਾਂ ਪੇਟੀਆਂ ਹੀ ਪਾ ਪਾ ਕੇ ਰੱਖੇ, ਧਰਮ ਅਰਥ ਨਾ ਖਰਚੇ, ਇਹਦੀ ਸੇਵਾ ਟਹਿਲ ਕਰੇ, ਸਾਂਭ ਕੇ ਰੱਖੇ, ਉਸੇ ਨੂੰ ਮੁੜ ਕੇ ਖਾ ਜਾਂਦੀ ਸਪਣੀ ਦੀ ਨਿਆਈਂ, ਨਾਸ ਕਰ ਦਿੰਦੀ ਹੈ।
ਤਿਸੀ ਤਿਸੀ ਕਉ ਫਿਰ ਖਾਏ।
ਚੋਰ ਡਾਕੂ ਰਾਜੇ ਖੋਹ ਲੈਂਦੇ ਹਨ।
ਗੁਰਮੁਖ ਕੋਈ ਗਾਰੜੂ,
ਕੋਈ ਕੋਈ ਗੁਰਮੁਖ ਹੈ ਗਾਰੜੂ ਮੰਤਰ ਜਿਵੇਂ ਜਿਹਦੇ ਚੇਤੇ ਹੋਵੇ ਉਹਨੂੰ ਸੱਪਾਂ ਦੀ ਜ਼ਹਿਰ ਨਹੀਂ ਚੜ੍ਹਦੀ, ਸੱਪਾਂ 'ਚ ਫਿਰਦਾ ਰਹੇ। ਇਉਂ ਗੁਰਮੁਖ ਕੋਈ ਗਾਰੜੂ ਗੁਰਮੰਤਰ ਨੂੰ ਜਪਣ ਵਾਲੇ ਹਨ ਜਿਹੜੇ,
ਤਿਨ ਮਲ ਦਲ ਲਾਈ ਪਾਏ।
ਇਹ ਜਿਹੜੇ ਉਹ ਮੱਲ ਪਹਿਲਵਾਨਾਂ ਦੀ ਨਿਆਈ ਹੈ, ਇਹਨੂੰ ਦਲ ਕਰਕੇ ਉਹਨਾਂ ਨੂੰ ਚਰਨੀ ਲਾ ਲਿਆ ਹੈ। ਮਲ ਦਲ ਲਾਈ, ਇਹ ਮੈਲ ਰੂਪ ਜਿਹੜੀ ਹੈ ਦਲ ਸਮੂਹ ਨੂੰ ਦਲ ਦੇਣ ਵਾਲੀ, ਉਹਨਾਂ ਨੂੰ ਚਰਨੀ ਲਾ ਲਈ। ਇਹ ਚੰਗੇ ਪਾਸੇ ਖਰਚਦੇ ਆ, ਉਹ ਭੈੜੇ ਪਾਸੇ ਨਹੀਂ ਖਰਚਦੇ, ਸ਼ਰਾਬਾਂ 'ਚ, ਮਾਸ 'ਚ, ਮੁਕੱਦਮਿਆਂ 'ਚ ਨਹੀਂ ਖਰਚਦੇ, ਉਹ ਸਤਸੰਗ ਦੇ ਵਿੱਚ ਖਰਚ ਕਰਦੇ ਆ, ਗੁਰੂ ਕੇ ਲੰਗਰ ਚਲਾਉਣੇ, ਮਹਾਰਾਜ ਦੇ ਸਥਾਨ ਬਣਾਉਣੇ। ਇਸ ਪ੍ਰਕਾਰ ਉਹਨਾਂ ਉਹ ਪਹਿਲਵਾਨ ਹਨ ਸੰਸਾਰ ਵਿੱਚ। ਉਹ ਇਹ ਜਿਹੜੀ ਸਾਰਿਆਂ ਨੂੰ ਮਲ ਸਿੱਟਣ ਵਾਲੀ ਹੈ, ਉਹਨਾਂ ਦੇ ਦਲ ਸਮੁਦਾਇ ਨੂੰ ਮਲਣ ਵਾਲੀ ਨੂੰ ਇਹ ਦਲ ਕਾਮ ਕ੍ਰੋਧ ਆਦਿਕ ਜਿਹਦੇ ਨਾਲ ਹੈ, ਇਹਨੂੰ ਮੱਲ ਪਹਿਲਵਾਨਾਂ ਦੀ ਨਿਆਈ ਇਹਨਾਂ ਨੂੰ ਲਤਾੜ ਕੇ ਚਰਨੀ ਲਾ ਲਿਆ, ਅਧੀਨ ਕਰ ਲਈ ਹੈ।
ਨਾਨਕ ਸੇਈ ਉਬਰੇ,
ਗੁਰੂ ਸਾਹਿਬ ਜੀ ਕਹਿੰਦੇ ਨੇ ਉਹ ਮਹਾਂਪੁਰਖ ਉੱਭਰੇ ਬਚੇ ਹਨ ਜਿਹੜੇ ਸੱਚ ਵਿੱਚ ਬਿਰਤੀ ਨੂੰ ਲਿਵ ਲਾ ਕੇ ਰੱਖਦੇ, ਬਿਰਤੀ ਨੂੰ ਜੋੜ ਕੇ।
ਜੇ ਸੱਚ ਰਹੇ ਲਿਵ ਲਾਏ। ਪੌੜੀ ਢਾਡੀ ਕਰੇ ਪੁਕਾਰ, ਪ੍ਰਭੂ ਸੁਣਾਏ ਸੀ।
ਹੇ ਮੈਂ ਢਾਡੀ ਜਿਹੜਾ ਕੀਰਤਨੀਆਂ ਰਾਜੇ ਦੇ ਘਰ ਜਾ ਕੇ ਵਾਰ ਗਾਵੇ ਤੇ ਪ੍ਰਸੰਨ ਹੁੰਦਾ ਪਾਤਸ਼ਾਹ, ਐਵੇਂ ਢਾਡੀ ਵਾਹਿਗੁਰੂ ਦੇ ਜਿਹੜੇ ਕੀਰਤਨੀਏ ਬਣ ਕੇ ਪ੍ਰਭੂ ਦੇ ਜਸ ਨੂੰ ਸੁਣਾਉਂਦੇ ਸੀ, ਸੁਣਾਉਂਦੇ ਆ, ਸੁਣਾਉਣਗੇ ਸੰਗਤ ਵਿੱਚ।
ਅੰਦਰ ਧੀਰਕ ਹੋਏ,
ਅੰਦਰ ਉਹਨਾਂ ਦੇ ਧੀਰਜ ਹੋ ਜਾਵੇਗੀ ਜਦੋਂ ਪੂਰਨ ਪਰਮੇਸ਼ਰ ਦੇ ਤਾਈਂ ਪਾ ਲੈਣਗੇ।
ਪੂਰਾ ਪਾਏ ਸੀ। ਜੋ ਧੁਰ ਲਿਖਿਆ ਲੇਖ,
ਜੋ ਧੁਰੋਂ ਲੇਖ ਲਿਖਿਆ ਹੋਇਆ ਹੈ ਕਿ ਧੁਰੋਂ ਮਨੁੱਖਾਂ ਦੇ ਵਿੱਚ ਭਈ ਪ੍ਰਾਪਤ ਮਾਨਸ ਦੇ ਹੁਰੀਆ ਗੋਬਿੰਦ ਮਿਲਨ ਕੀਏ ਤੇਰੀ ਵਰੀਆ, ਸੇ ਉਹਨਾਂ ਕਰਮਾਂ ਨੂੰ ਜਿਹੜੇ ਕਮਾਉਂਦੇ ਸੀ ਕਮਾਉਂਦੇ ਆ, ਕਮਾਉਣਗੇ।
ਸੇ ਕਰਮ ਕਮਾਏ ਸੀ। ਜਾਂ ਹੋਵੈ ਖਸਮ ਦਇਆਲ,
ਜਦੋਂ ਵਾਹਿਗੁਰੂ ਦੀ ਦਿਆਲਤਾ ਹੋਵੇਗੀ ਤਾਂ ਉਹ ਭਾਈ ਮਹੱਲ ਸਾਹਿਬ ਸੰਗਤ ਦੇ ਵਿੱਚ ਘਰ ਟਿਕਾਣਾ ਪਾਉਣਗੇ ਮਨ ਦਾ।
ਤਾਂ ਮਹਿਲ ਘਰ ਪਾਏ ਸੀ।
ਤਾਂ ਮਹਿਲ ਘਰ ਪਾਏ ਸੀ, ਮਹਿਲ ਅੰਤःਕਰਨ ਦੇ ਅੰਦਰ ਘਰ ਟਿਕਾ ਪਾਉਣਗੇ। ਮਹਿਲ ਸਰੂਪ ਹੈ ਜੋ ਪਰਮੇਸ਼ਰ ਦਾ, ਉਹਦੇ 'ਚ ਘਰ ਟਿਕਾਣਾ ਪਾਏ ਸੀ, ਪਾ ਲੈਣਗੇ, ਭੇਦ ਹੋ ਜਾਣਗੇ ਤੁਰੀਆ ਪਦ 'ਚ।
ਸੋ ਪ੍ਰਭ ਮੇਰਾ ਅਤ ਵੱਡਾ,
ਉਹ ਮੇਰਾ ਪ੍ਰਭੂ ਅਤਿਅੰਤ ਵੱਡਾ ਹੈ। ਸਾਧ ਸੰਗਤ ਜੀ, ਜਿਹੜੇ ਗੁਰਮੁਖਾਂ ਨੂੰ ਪਿੱਛੇ ਮਿਲਾਉਂਦਾ ਸੀ, ਗੁਰਾਂ ਦੁਆਰਾ ਹੁਣ ਮਿਲਾਉਂਦਾ ਹੈ, ਅੱਗੇ ਨੂੰ ਗੁਰਮੁਖਾਂ ਨੂੰ ਮਿਲਾਵੇਗਾ।
ਗੁਰਮੁਖ ਮੇਲਾਏ ਸੀ।